ਅੱਜ ਜਿਹੜਾ ਪੰਜਾਬ ਸਰਕਾਰ ਨੇ ਸਾਡਾ ਖੇਤੀ ਨੀਤੀ ਤੇ ਜਿਹੜਾ ਡਰਾਫਟ ਅੱਜ ਰਿਲੀਜ਼ ਕੀਤਾ, ਉਹਦੇ ਸਾਨੂੰ ਥੋੜ੍ਹੇ ਜਿਹੇ ਇਤਰਾਜ਼ ਆ, ਜੇ ਪੂਰੀ ਤਰ੍ਹਾਂ ਘੋਖ ਕੇ ਅਸੀਂ ਪੜ੍ਹਾਂਗੇ। ਅੱਜ ਸਾਡੀ ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਹੈ, ਉਹਦੇ 'ਚ ਵੀ ਵਿਚਾਰਾਂਗੇ। ਤੇ ਇਹਦੇ ਵਿੱਚ ਇੱਕ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬੀ ਹਾਂ, ਇਹਨੂੰ ਪੰਜਾਬੀ ਦੇ ਵਿੱਚ ਹੀ ਡਰਾਫਟ ਨੂੰ ਦੁਬਾਰਾ ਤਿਆਰ ਕਰਕੇ ਜਿਹੜਾ ਕਿਸਾਨਾਂ 'ਚ ਵੰਡਿਆ ਜਾਵੇ ਤਾਂ ਕਿ ਹਰੇਕ ਕਿਸਾਨ ਇਹਨੂੰ ਪੜ੍ਹ ਸਕੇ ਤੇ ਇਹਨੂੰ ਘੋਖ ਸਕੇ। ਦੂਸਰਾ, ਇਹਨਾਂ ਨੇ ਕਿਹਾ ਵੀ ਪਾਣੀ ਨਜਾਇਜ਼ ਵਰਤਿਆ ਜਾਂਦਾ, ਪਾਣੀ ਖਤਮ ਹੋ ਰਿਹਾ, ਝੋਨੇ ਤੇ ਪਾਬੰਦੀ ਲੱਗਣੀ ਚਾਹੀਦੀ ਆ। ਸਾਨੂੰ ਕੋਈ ਸ਼ੌਕ ਨਹੀਂ ਝੋਨਾ ਬੀਜਣ ਤੇ, ਅਸੀਂ ਤਾਂ ਬੜੇ ਚਿਰ ਦੀ ਮੰਗ ਕਰਦੇ ਹਾਂ ਵੀ ਸਾਨੂੰ ਬਾਕੀ ਫਸਲਾਂ ਤੇ MSP ਦੀ ਗਾਰੰਟੀ ਦਿਓ। ਪੰਜਾਬ ਸਰਕਾਰ ਨੇ ਵੀ ਮੰਨਿਆ ਸੀ ਵੀ ਅਸੀਂ ਦੇਵਾਂਗੇ ਗਾਰੰਟੀ, ਸਬਜ਼ੀ ਤੇ ਦੇਵਾਂਗੇ, ਮੂੰਗੀ ਤੇ ਦੇਵਾਂਗੇ, ਪਰ ਪੰਜਾਬ ਸਰਕਾਰ ਵੀ ਗਾਰੰਟੀ ਤੋਂ ਭੱਜ ਗਈ ਆ। ਜਿਹੜੀ ਵੀ ਫਸਲ ਦੀ ਸਾਨੂੰ ਇਹ ਗਾਰੰਟੀ ਦੇਣਗੇ, ਜਿਹੜੀ ਫਸਲ ਦੀ ਜ਼ਰੂਰਤ ਆ, ਅਸੀਂ ਉਹੀ ਫਸਲ ਪੰਜਾਬ ਦੇ ਵਿੱਚ ਬੀਜਾਂਗੇ। ਤੇ ਦੂਸਰਾ, ਸਾਨੂੰ ਜਿਹੜਾ ਨਹਿਰੀ ਪਾਣੀ ਆ, ਉਹ ਸਾਡੇ ਸਾਰੇ ਖੇਤਾਂ ਤੱਕ ਇਹ ਪਹੁੰਚਦਾ ਕਰਨ ਤਾਂ ਕਿ ਟਿਊਬਵੈੱਲਾਂ ਦਾ ਧਰਤੀ ਥੱਲੜਾ ਪਾਣੀ ਜਿਹੜਾ ਬਚਾਇਆ ਜਾਵੇ ਤੇ ਪਾਣੀ ਨੂੰ ਜਿਹੜਾ ਰੀਚਾਰਜ ਕਰਨ ਦਾ, ਜਿਵੇਂ ਹੁਣ ਮੀਂਹ ਪੈ ਰਿਹਾ, ਪਾਣੀ ਨੂੰ ਰੀਚਾਰਜ ਕਰਨ ਦਾ ਇਹ ਦੱਸਣ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਬਾਕੀ ਘੋਖ ਕੇ ਵੀ ਇਹਦੇ ਬਾਰੇ ਦੱਸ ਦੇਵਾਂਗੇ। ਦੂਸਰਾ, ਅਸੀਂ ਜਿਹੜਾ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਹੋਈ ਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਧੰਨਵਾਦ। ਅੱਜ ਜਿਹੜਾ ਪੰਜਾਬ ਸਰਕਾਰ ਨੇ ਸਾਡਾ ਖੇਤੀ ਨੀਤੀ ਤੇ ਜਿਹੜਾ ਡਰਾਫਟ ਅੱਜ ਰਿਲੀਜ਼ ਕੀਤਾ, ਉਹਦੇ ਸਾਨੂੰ ਥੋੜ੍ਹੇ ਜਿਹੇ ਇਤਰਾਜ਼ ਆ, ਜੇ ਪੂਰੀ ਤਰ੍ਹਾਂ ਘੋਖ ਕੇ ਅਸੀਂ ਪੜ੍ਹਾਂਗੇ। ਅੱਜ ਸਾਡੀ ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਹੈ, ਉਹਦੇ 'ਚ ਵੀ ਵਿਚਾਰਾਂਗੇ। ਤੇ ਇਹਦੇ ਵਿੱਚ ਇੱਕ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬੀ ਹਾਂ, ਇਹਨੂੰ ਪੰਜਾਬੀ ਦੇ ਵਿੱਚ ਹੀ ਡਰਾਫਟ ਨੂੰ ਦੁਬਾਰਾ ਤਿਆਰ ਕਰਕੇ ਜਿਹੜਾ ਕਿਸਾਨਾਂ 'ਚ ਵੰਡਿਆ ਜਾਵੇ ਤਾਂ ਕਿ ਹਰੇਕ ਕਿਸਾਨ ਇਹਨੂੰ ਪੜ੍ਹ ਸਕੇ ਤੇ ਇਹਨੂੰ ਘੋਖ ਸਕੇ। ਦੂਸਰਾ, ਇਹਨਾਂ ਨੇ ਕਿਹਾ ਵੀ ਪਾਣੀ ਨਜਾਇਜ਼ ਵਰਤਿਆ ਜਾਂਦਾ, ਪਾਣੀ ਖਤਮ ਹੋ ਰਿਹਾ, ਝੋਨੇ ਤੇ ਪਾਬੰਦੀ ਲੱਗਣੀ ਚਾਹੀਦੀ ਆ। ਸਾਨੂੰ ਕੋਈ ਸ਼ੌਕ ਨਹੀਂ ਝੋਨਾ ਬੀਜਣ ਤੇ, ਅਸੀਂ ਤਾਂ ਬੜੇ ਚਿਰ ਦੀ ਮੰਗ ਕਰਦੇ ਹਾਂ ਵੀ ਸਾਨੂੰ ਬਾਕੀ ਫਸਲਾਂ ਤੇ MSP ਦੀ ਗਾਰੰਟੀ ਦਿਓ। ਪੰਜਾਬ ਸਰਕਾਰ ਨੇ ਵੀ ਮੰਨਿਆ ਸੀ ਵੀ ਅਸੀਂ ਦੇਵਾਂਗੇ ਗਾਰੰਟੀ, ਸਬਜ਼ੀ ਤੇ ਦੇਵਾਂਗੇ, ਮੂੰਗੀ ਤੇ ਦੇਵਾਂਗੇ, ਪਰ ਪੰਜਾਬ ਸਰਕਾਰ ਵੀ ਗਾਰੰਟੀ ਤੋਂ ਭੱਜ ਗਈ ਆ। ਜਿਹੜੀ ਵੀ ਫਸਲ ਦੀ ਸਾਨੂੰ ਇਹ ਗਾਰੰਟੀ ਦੇਣਗੇ, ਜਿਹੜੀ ਫਸਲ ਦੀ ਜ਼ਰੂਰਤ ਆ, ਅਸੀਂ ਉਹੀ ਫਸਲ ਪੰਜਾਬ ਦੇ ਵਿੱਚ ਬੀਜਾਂਗੇ। ਤੇ ਦੂਸਰਾ, ਸਾਨੂੰ ਜਿਹੜਾ ਨਹਿਰੀ ਪਾਣੀ ਆ, ਉਹ ਸਾਡੇ ਸਾਰੇ ਖੇਤਾਂ ਤੱਕ ਇਹ ਪਹੁੰਚਦਾ ਕਰਨ ਤਾਂ ਕਿ ਟਿਊਬਵੈੱਲਾਂ ਦਾ ਧਰਤੀ ਥੱਲੜਾ ਪਾਣੀ ਜਿਹੜਾ ਬਚਾਇਆ ਜਾਵੇ ਤੇ ਪਾਣੀ ਨੂੰ ਜਿਹੜਾ ਰੀਚਾਰਜ ਕਰਨ ਦਾ, ਜਿਵੇਂ ਹੁਣ ਮੀਂਹ ਪੈ ਰਿਹਾ, ਪਾਣੀ ਨੂੰ ਰੀਚਾਰਜ ਕਰਨ ਦਾ ਇਹ ਦੱਸਣ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਬਾਕੀ ਘੋਖ ਕੇ ਵੀ ਇਹਦੇ ਬਾਰੇ ਦੱਸ ਦੇਵਾਂਗੇ। ਦੂਸਰਾ, ਅਸੀਂ ਜਿਹੜਾ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਹੋਈ ਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਧੰਨਵਾਦ। ਅੱਜ ਜਿਹੜਾ ਪੰਜਾਬ ਸਰਕਾਰ ਨੇ ਸਾਡਾ ਖੇਤੀ ਨੀਤੀ ਤੇ ਜਿਹੜਾ ਡਰਾਫਟ ਅੱਜ ਰਿਲੀਜ਼ ਕੀਤਾ, ਉਹਦੇ ਸਾਨੂੰ ਥੋੜ੍ਹੇ ਜਿਹੇ ਇਤਰਾਜ਼ ਆ, ਜੇ ਪੂਰੀ ਤਰ੍ਹਾਂ ਘੋਖ ਕੇ ਅਸੀਂ ਪੜ੍ਹਾਂਗੇ। ਅੱਜ ਸਾਡੀ ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਹੈ, ਉਹਦੇ 'ਚ ਵੀ ਵਿਚਾਰਾਂਗੇ। ਤੇ ਇਹਦੇ ਵਿੱਚ ਇੱਕ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬੀ ਹਾਂ, ਇਹਨੂੰ ਪੰਜਾਬੀ ਦੇ ਵਿੱਚ ਹੀ ਡਰਾਫਟ ਨੂੰ ਦੁਬਾਰਾ ਤਿਆਰ ਕਰਕੇ ਜਿਹੜਾ ਕਿਸਾਨਾਂ 'ਚ ਵੰਡਿਆ ਜਾਵੇ ਤਾਂ ਕਿ ਹਰੇਕ ਕਿਸਾਨ ਇਹਨੂੰ ਪੜ੍ਹ ਸਕੇ ਤੇ ਇਹਨੂੰ ਘੋਖ ਸਕੇ। ਦੂਸਰਾ, ਇਹਨਾਂ ਨੇ ਕਿਹਾ ਵੀ ਪਾਣੀ ਨਜਾਇਜ਼ ਵਰਤਿਆ ਜਾਂਦਾ, ਪਾਣੀ ਖਤਮ ਹੋ ਰਿਹਾ, ਝੋਨੇ ਤੇ ਪਾਬੰਦੀ ਲੱਗਣੀ ਚਾਹੀਦੀ ਆ। ਸਾਨੂੰ ਕੋਈ ਸ਼ੌਕ ਨਹੀਂ ਝੋਨਾ ਬੀਜਣ ਤੇ, ਅਸੀਂ ਤਾਂ ਬੜੇ ਚਿਰ ਦੀ ਮੰਗ ਕਰਦੇ ਹਾਂ ਵੀ ਸਾਨੂੰ ਬਾਕੀ ਫਸਲਾਂ ਤੇ MSP ਦੀ ਗਾਰੰਟੀ ਦਿਓ। ਪੰਜਾਬ ਸਰਕਾਰ ਨੇ ਵੀ ਮੰਨਿਆ ਸੀ ਵੀ ਅਸੀਂ ਦੇਵਾਂਗੇ ਗਾਰੰਟੀ, ਸਬਜ਼ੀ ਤੇ ਦੇਵਾਂਗੇ, ਮੂੰਗੀ ਤੇ ਦੇਵਾਂਗੇ, ਪਰ ਪੰਜਾਬ ਸਰਕਾਰ ਵੀ ਗਾਰੰਟੀ ਤੋਂ ਭੱਜ ਗਈ ਆ। ਜਿਹੜੀ ਵੀ ਫਸਲ ਦੀ ਸਾਨੂੰ ਇਹ ਗਾਰੰਟੀ ਦੇਣਗੇ, ਜਿਹੜੀ ਫਸਲ ਦੀ ਜ਼ਰੂਰਤ ਆ, ਅਸੀਂ ਉਹੀ ਫਸਲ ਪੰਜਾਬ ਦੇ ਵਿੱਚ ਬੀਜਾਂਗੇ। ਤੇ ਦੂਸਰਾ, ਸਾਨੂੰ ਜਿਹੜਾ ਨਹਿਰੀ ਪਾਣੀ ਆ ਉਹ ਸਾਡੇ ਸਾਰੇ ਖੇਤਾਂ ਤੱਕ ਇਹ ਪਹੁੰਚਦਾ ਕਰਨ ਤਾਂ ਕਿ ਟਿਊਬਵੈੱਲਾਂ ਦਾ ਧਰਤੀ ਥੱਲੜਾ ਪਾਣੀ ਜਿਹੜਾ ਬਚਾਇਆ ਜਾਵੇ ਤੇ ਪਾਣੀ ਨੂੰ ਜਿਹੜਾ ਰੀਚਾਰਜ ਕਰਨ ਦਾ, ਜਿਵੇਂ ਹੁਣ ਮੀਂਹ ਪੈ ਰਿਹਾ, ਪਾਣੀ ਨੂੰ ਰੀਚਾਰਜ ਕਰਨ ਦਾ ਇਹ ਦੱਸਣ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਬਾਕੀ ਘੋਖ ਕੇ ਵੀ ਇਹਦੇ ਬਾਰੇ ਦੱਸ ਦੇਵਾਂਗੇ। ਦੂਸਰਾ, ਅਸੀਂ ਜਿਹੜਾ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਹੋਈ ਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਧੰਨਵਾਦ।